ਕਿਸਾਨ ਜਥੇਬੰਦੀਆਂ ਵੱਲੋਂ ਬੀਤੇ ਕਾਫੀ ਲੰਬੇ ਸਾਲਾਂ ਤੋਂ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈ।
ਤੇ ਵੀਰੋ, ਰੋਣ ਆਉਂਦਾ, ਪੋਤਰੇ ਨੂੰ ਪੁੱਛਿਆ ਮੈਂ, ਉਹ ਬਾਪੂ ਪੈਸੇ ਨਹੀਂ ਦਿੰਦਾ ਤਾਂ ਖਰਚਾ ਨਾ ਬਾਪੂ ਕੁੱਟਣ ਦਾ।
ਜਿੱਥੇ ਦਿੱਲੀ ਵਿੱਚ ਵੱਡਾ ਮੋਰਚਾ ਲੱਗਿਆ, ਕਿਤੇ ਨਾ ਕਿਤੇ ਉਹ ਮੋਰਚਾ ਫਤਿਹ ਹੋਇਆ। ਉਸ ਤੋਂ ਬਾਅਦ ਵੀ ਕਿਸਾਨਾਂ ਦੀਆਂ ਮੰਗਾਂ ਅਜੇ ਤੱਕ ਪੂਰੀਆਂ ਨਹੀਂ ਹੋਈਆਂ।
ਤੇ ਨਹੁੰ ਉਹਦੀ ਨੇ ਬੜੀ ਸ਼ਲਾਘਾ ਕੀਤੀ ਆ।
ਉਹਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਧਰਨਾ ਪ੍ਰਦਰਸ਼ਨ ਕੀਤੇ ਜਾਂਦੇ ਹਨ, ਰੇਲਾਂ ਰੋਕੀਆਂ ਜਾਂਦੀਆਂ ਹਨ, ਮੰਡੀਆਂ ਵਿੱਚ ਪ੍ਰਦਰਸ਼ਨ ਕੀਤਾ ਜਾਂਦਾ ਹੈ, ਸੜਕਾਂ ਜਾਮ ਕੀਤੀਆਂ ਜਾਂਦੀਆਂ ਹਨ।
ਪਿੰਡੋਂ ਵੀਰੋ ਦੋ ਚਾਦਰਾਂ ਨਵੀਆਂ, ਦੋ ਸਿਰਹਾਣੇ ਨਵੇਂ ਤੇ ਦੋ ਕੰਬਲ ਲੈ ਕੇ ਤੇ ਪਰਨੇ ਲੈ ਕੇ ਬਾਪੂ ਨੂੰ ਪੋਤਰੇ ਨੇ ਨਵਾਂ ਬਿਸਤਰਾ ਵਿਛਾ ਕੇ ਪਾਇਆ ਵਾ ਨੇ।
ਬਟਾਲਾ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜੋ ਅੰਮ੍ਰਿਤਸਰ ਤੋਂ ਪਠਾਨਕੋਟ ਰੇਲਵੇ ਟਰੈਕ ਹੈ, ਉਸ ਨੂੰ ਕੁਝ ਸਮੇਂ ਵਾਸਤੇ ਬੰਦ ਕੀਤਾ ਗਿਆ ਹੈ।
ਤੇ ਬਾਪੂ ਨੇ ਵੀ ਇੱਕ ਰਿਕਾਰਡ ਕਾਇਮ ਕਰਤਾ ਪੰਜਾਬ 'ਚ।
ਆਪਣੀ ਹੱਕੀ ਮੰਗਾਂ ਨੂੰ ਲੈ ਕੇ ਉਹ ਸੰਘਰਸ਼ ਕਰ ਰਹੇ ਹਨ।
ਉਹ ਨਹੁੰ ਦੇ ਨਾਲ ਹੀ ਕੋਈ ਪੈਲੀ ਲਾਉਂਦਾ, ਬਾਪੂ ਨਹੁੰ ਦੇ ਨਾਲ ਹੀ ਲਵਾ ਗਿਆ।
ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਸਾਨ ਆਗੂ ਇਸ ਸਾਡੇ ਨਾਲ ਮੌਜੂਦ ਹਨ।
ਪੋਤਰੇ ਦੇ ਨਾਂ ਅੱਧੀ ਤੇ ਅੱਧੀ ਪੈਲੀ ਜਿਹੜੀ ਆ ਨਹੁੰ ਪੁੱਤ ਨੂੰ ਲਵਾਈ ਆ।
ਗੱਲਬਾਤ ਕਰਦੇ ਹਾਂ ਕਿੰਨ੍ਹਾਂ ਮੰਗਾਂ ਨੂੰ ਲੈ ਕੇ ਬੈਠੇ ਹਨ ਅਤੇ ਕਿੰਨੀ ਦੇਰ ਤੱਕ ਇਹ ਧਰਨਾ ਜਾਰੀ ਰਹੇਗਾ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ?
ਚੱਲ ਗਿਆ ਉੱਥੇ ਲਿਖ ਕੇ ਵੀ ਹੁਣ ਮੈਂ ਵਾਪਸ ਨਹੀਂ ਆਉਂਗਾ ਜੇ ਸਾਡੇ
ਅੱਜ ਫੇਰ ਧਰਨਾ ਲਾਇਆ ਕਿਸਾਨ ਜਥੇਬੰਦੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਨਾਂ ਰਾਜਗੁਰਿੰਦਰ ਸਿੰਘ ਘੁਮਾਣ ਜੀ।
ਕਿਸਾਨਾਂ ਦੇ ਨਹੀਂ ਹੋਣੀ। ਤੇ ਲੜਾਈ ਹੋਣਾ ਹੱਥ ਪਿਆ ਜੋ ਇੱਕ ਨੂੰ ਕਮੇਰੇ ਨੂੰ, ਜੇ ਵੀਰੋ ਹੱਥ ਛੁੱਟ ਗਿਆ ਤੇ ਮਰ ਜਾਂਗੇ ਸਾਰੇ।
ਧਰਨਾ ਇਹ ਆ ਕਿ ਜਿੱਦਣ ਅਸੀਂ ਪਹਿਲੇ ਦਿਨ ਇੱਥੋਂ ਚੱਲ ਪਏ ਸੀ, ਇੱਥੋਂ ਕੀ ਚੱਲੇ ਸੀ, ਜਦੋਂ ਇੱਥੇ ਰੇਲਾਂ ਤੇ ਬਹਿ ਗਏ ਸੀ ਪਿਛਲੇ ਅੰਦੋਲਨ 'ਚ, ਉਦੋਂ ਤੋਂ ਹੀ ਇਹ ਲੜਾਈ ਸ਼ੁਰੂ ਹੋ ਗਈ ਸੀ, ਉਦੋਂ ਤੋਂ ਚੱਲਦੀ ਪਈ ਆ।
ਫਿਰ ਲੜਾਈ ਬੰਦਿਆਂ ਦਾ ਜਾਣੀ, ਪੈਲੀਆਂ ਦੇ ਪੈਲੀ ਫੈਰ ਹੋ ਜਾਣੀਆਂ, ਬੰਦੀਆਂ ਦਾ ਪਤਾ ਨਹੀਂ ਲੱਗਣਾ, ਤੇ ਫਿਰ ਬੱਚਿਆਂ ਦਾ ਤੁਹਾਡੇ ਦਾ ਮਿਹਣਾ ਬਣ ਜਾਣਾ, ਬਾਪੂ ਕਿੱਥੇ ਆ, ਪੈਲੀ ਕਿੱਥੇ ਆ ਬੰਦੀ?
ਕਦੀ ਕਿਤੇ ਧਰਨਾ ਲੱਗਦਾ, ਕਦੀ ਕਿਤੇ ਕੁਛ ਹੁੰਦਾ, ਹਰ ਥਾਂ ਤੇ ਇਹ ਲੜਾਈ ਉਦੋਂ ਦੀ ਰੁਕੀ ਨਹੀਂ ਆ। ਔਰ ਉਹਦੇ ਤਹਿਤ ਹੀ ਜਿਹੜੀਆਂ ਇਹਨਾਂ ਨੇ ਸਾਡੇ ਸੱਤ ਮੰਗਾਂ ਲਿਖਤੀ ਨਹੀਂ ਮੰਨੀਆਂ ਉਹਦੇ ਲਈ, ਔਰ ਉਹਦੇ ਨਾਲ ਮਜ਼ਦੂਰਾਂ ਦੀਆਂ ਮੰਗਾਂ ਨੇ ਕੁਛ।
ਤੇ ਬਾਪੂ ਨੇ ਆਖਣਾ ਮੈਨੂੰ ਤਾਂ ਪਤਾ ਨਹੀਂ, ਹੁਣ ਲੰਗਾ ਇਹ ਤਾਂ ਸੌ ਸੌ ਕਿੱਲੇ ਦੇ ਪਲਾਟ ਬਣ ਗਏ ਆ।
ਸਭ ਤੋਂ ਵੱਡੀ ਮੰਗ ਜਿਹੜੀ ਹੈ ਸਾਡੀ ਉਹ ਹੈ ਕਿ ਐਮ ਜਿਹੜਾ ਐਮਐਸਪੀ ਤੇ ਗਰੰਟੀ ਕਾਨੂੰਨ ਬਣੇ ਸਾਡਾ।
ਤੇ ਉਹਨੇ ਆਖਣਾ ਉਦੋਂ ਕੀ ਕਰਦਾ ਹਾਂ ਜਦੋਂ ਬਟਾਲੇ ਧਰਨੇ ਤੇ ਬੋਲਦਾ ਸੀ ਬੱਜੂ ਮਾਨ, ਕਿਉਂ ਨਹੀਂ ਗਿਆ ਉੱਥੇ ਲੜਨ?
ਜੇ ਉਹ ਬਣਿਆ ਹੁੰਦਾ ਤੇ ਆ ਜਿਹੜੀ ਠੱਗੀ ਹੁਣ ਵੱਜੀ ਆ ਕਿਸਾਨਾਂ ਦੇ ਨਾਲ, ਇਹ ਨਹੀਂ ਸੀ ਵੱਜਣੀ।
ਦੱਸ ਸਾਡੀ ਪੈਲੀ ਕਿੱਥੇ ਹੀ ਹੁਣ?
ਜਿਹੜੇ ਚਾਰ ਚਾਰ ਸੌ ਪੰਜ ਪੰਜ ਸੌ ਰੁਪਈਆ ਘੱਟ ਸਾਡਾ ਝੋਨਾ ਵਿਕਿਆ, ਇਹ ਬਚਾਅ ਹੋਣਾ ਸੀ ਸਾਡਾ।
ਮਿਹਣਾ ਤੁਹਾਡਾ ਬਣ ਜਾਣਾ ਜੋ। ਤਗੜੇ ਹੋ ਜੋ। ਅੱਜ ਹੀ ਸੰਧੇਰ ਸਾਹਿਬ ਦਾ ਫੋਨ ਆਇਆ ਵਾ, ਤਿੰਨ ਵਜੇ ਖਤਮ ਹੁੰਦਿਆਂ ਹੀ ਉੱਥੇ ਬੋਲਦੇ ਵੀ ਐਨੂੰ ਚੱਕੋ ਸਵੇਰੇ।
ਔਰ ਉਹਦੇ ਨਾਲ ਜਿਹੜਾ ਸਾਨੂੰ ਰੇਟ ਪੂਰਾ ਚਾਹੀਦਾ ਸੀ ਟੂ ਪਲੱਸ ਪੰਜਾਹ ਸਵਾਮੀਨਾਥਨ ਦੇ ਹਿਸਾਬ ਨਾਲ ਜਿਹੜਾ ਰੇਟ ਦਿੱਤਾ ਜਾਵੇ, ਕਰਜ਼ੇ ਤੇ ਪੂਰੀ ਲੀਕ ਮਾਰੀ ਜਾਵੇ, ਕਿਉਂਕਿ ਇਹਨਾਂ ਜਿਹੜਾ ਰੇਟ ਨਹੀਂ ਸਹੀ ਦਿੱਤਾ ਉਹਦੇ ਕਰਕੇ ਕਰਜ਼ਾ ਚੜਿਆ ਸਾਡੇ ਸਿਰ।
ਉੱਥੇ ਜੰਗ ਵਧਣੀ ਵਧਣ ਵਾਲੀ ਜੋ, ਜੰਗ ਵਧਣ ਵਾਲੀ ਆ ਤੇ ਜੰਗ ਜਿੱਤਣੀ ਆ।
ਜੇ ਉਦੋਂ ਦਾ ਰੇਟ, ਕਿਉਂਕਿ ਇਹਨਾਂ ਦੀਆਂ ਰਿਪੋਰਟਾਂ ਆਈਆਂ ਵੀ ਜੇ ਰੇਟ ਉਦੋਂ ਤੋਂ ਪੂਰਾ ਮਿਲਦਾ ਸਵਾਮੀਨਾਥਨ ਦੀ ਰਿਪੋਰਟ ਨਾਲ ਤੇ ਕਰਜ਼ਾ ਸਾਡੇ ਸਿਰ ਨਹੀਂ ਚੜ੍ਹਨਾ, ਇਹਦੇ ਤੋਂ ਵੀ ਜਿਹੜੇ ਜ਼ਿਆਦਾ ਪੈਸੇ ਬਣਦੇ ਨੇ ਉਹਦੇ।
ਕੋਈ ਵੀ ਕੁਰਬਾਨੀ ਕਰਨੀ ਪਏ, ਪਹਿਲੋਂ ਬਾਰਾਂ ਸੌ ਤੇ ਬਾਈ ਆਦਮੀ ਚਾਹੀਦੇ ਜਿਨ੍ਹਾਂ ਦੇ ਸਾਡੇ ਨਾਲ। ਦੂਜਿਆਂ ਨਹੀਂ ਮਰਿਆਂਦੇ, ਪਹਿਲੋਂ ਆਪ ਮਰਾਂਗੇ ਤੇ ਤੁਸੀਂ ਤਿੰਨ ਜੈਕਾਰੇ ਬੁਲਾਉਂਦੇ ਆਓਗੇ।
ਸੋ ਇਹ ਇਹਦੇ ਨਾਲ ਕੁਝ ਮਜ਼ਦੂਰਾਂ ਦੀਆਂ ਮੰਗਾਂ ਨੇ ਕਿ ਨਰੇਗਾ ਦੇ ਵਿੱਚ ਜਿਹੜਾ ਉਹਨਾਂ ਨੂੰ ਪੂਰਾ ਸਾਲ ਜਿਹੜਾ ਕੰਮ ਮਿਲੇ, ਪੂਰਾ ਰੇਟ ਮਿਲੇ ਉਹਨਾਂ ਨੂੰ, ਉਹ ਨਹੀਂ ਮਿਲਦਾ ਪਿਆ।
ਸੰਘਰਸ਼ ਜਿੱਤ ਕੇ ਆਉਣਾ ਵਾ, ਸੰਘਰਸ਼ ਚੜ੍ਹਦੀ ਕਲਾ ਚ ਆ। ਬੀਬੀਆਂ ਵੀ ਮੈਂ ਕੱਲ ਦੋ ਉੱਥੇ ਬੱਸਾਂ ਗਈਆਂ ਜੋ ਕੀਤੀਆਂ,
ਹੋਰ ਕੁਝ ਮੰਗਾਂ ਜਿਹੜੀਆਂ ਇਸ ਤਰ੍ਹਾਂ ਕਰਕੇ ਬਾਰਾਂ ਮੰਗਾਂ ਨੇ ਜਿਹਦੇ ਤੇ ਇੱਥੇ ਬੈਠੇ ਨੇ।
ਤੇ ਇੱਥੇ ਵੀ ਬੀਬੀਆਂ ਦੀਆਂ ਸਾਡੀਆਂ ਬੀਬੀਆਂ ਬੈਠੀਆਂ,
ਔਰ ਸਾਡੇ ਜਿਹੜੇ ਡੱਲੇਵਾਲ ਸਾਹਿਬ ਉੱਥੇ ਮਰਨ ਵਰਤੇ ਬੈਠੇ ਨੇ, ਇਹਨਾਂ ਮੰਗਾਂ ਤੇ ਬੈਠੇ ਨੇ।
ਤੇ ਇਸ ਕਰਕੇ ਬੀਬੀਆਂ ਦਾ ਬੜਾ ਸਾਥ ਆ। ਬੀਬੀਆਂ ਨੇ ਆਖਿਆ ਵਾ ਕਿ ਸਾਡਾ ਵੀ ਜਥਾ ਲਾਓ, ਅਸੀਂ ਰੋਕਿਆ ਵਾ।
ਜਿਹੜਾ ਮਰਜੀਵੜਿਆਂ ਦਾ ਜਥਾ ਸੌ ਸੌ ਜਾਂਦਾ, ਉਹ ਵੀ ਇਹਨਾਂ ਮੰਗਾਂ ਕਰਕੇ ਜਾਂਦਾ।
ਇਹ ਆਂਦੇ ਹਥਿਆਰ ਆ ਟਰਾਲੀਆਂ 'ਚ, ਇਹ ਉਹ ਕਰਦੇ ਆ, ਜੇ ਅਸੀਂ ਹੱਥੀਂ ਖਾਲੀ ਗਏ ਤਾਂ ਵੀ ਮਰਨ ਦਿੱਤਾ।
ਅੱਜ ਇੱਥੇ ਬਹਿ ਕੇ ਉਹਨਾਂ ਨੂੰ ਇਹ ਦੱਸ ਰਹੇ ਆ ਵੀ ਉੱਥੇ ਇਕੱਲੇ ਡੱਲੇਵਾਲ ਸਾਹਿਬ ਨਹੀਂ ਮਰਨ ਵਰਤੇ ਬੈਠੇ, ਇਹ ਜਿਹੜਾ ਹਮਲਾ ਹੈ ਇਹ ਸਾਰਿਆਂ ਤੇ ਆ।
ਹੁਣ ਇੱਕ ਫੈਸਲਾ ਕੀਤਾ ਵਾ, ਹੁਣ ਆ ਆਪਣੇ ਦਿਨ ਲੰਘਦੇ ਆ ਤੇ ਹਫਤਾ ਇੱਕ ਆ ਸ਼ਹੀਦੀ ਦਿਨ, ਉਸ ਤੋਂ ਬਾਅਦ ਇੱਕ ਜਥਾ ਜਾਊਗਾ, ਉਹ ਨੰਗਾ ਹੀ ਜਾਊ, ਕੱਛਾ ਤੇ ਬਨੈਣ ਹੀ ਜਾਊਗਾ।
ਇਹ ਜੇ ਕਿਸਾਨ ਮਜ਼ਦੂਰ ਆਉਂਦੇ ਨੇ, ਮੇਰੀ ਅਪੀਲ ਆ ਬਾਕੀ ਆਮ ਲੋਕਾਂ ਨੂੰ, ਦੁਕਾਨਦਾਰਾਂ ਨੂੰ, ਦੂਜੇ ਸਾਰੇ ਲੋਕਾਂ ਨੂੰ ਕਿ ਉੱਥੇ ਪਹੁੰਚਣ, ਕਿਉਂਕਿ ਜੇ ਇਹ ਜਿਹੜਾ ਹਮਲਾ ਹੈ ਰੋਟੀ ਤੇ ਹਮਲਾ ਹੈ, ਇਹ ਇਕੱਲਾ ਕਿਸਾਨੀ ਤੇ ਹਮਲਾ ਨਹੀਂ ਹੈਗਾ। ਇਹ ਜੇ ਰੋਟੀ ਤੇ ਹਮਲਾ ਹੋ ਗਿਆ ਤੇ ਕਿਸੇ ਨੂੰ ਖਾਣ ਨੂੰ ਕੁਝ ਨਹੀਂ ਮਿਲਣਾ।
ਸਰਕਾਰ ਨੂੰ ਇੱਕ ਵਾਰੀ ਭੁਜਾ ਦੇਣਾ ਚਾਰੇ ਪਾਸਿਓਂ ਵੀ ਵੇਖ ਲਓ ਕੀ ਆਂਦੇ, ਇਹ ਆਂਦੇ ਇਹਨਾਂ ਨੇ ਨਵੇਂ ਜਿਹੜੀਆਂ ਪਾਈਆਂ ਕੱਛਾਂ ਦੇ ਉੱਤੇ ਤਿਆਰ ਆ, ਬਹਾਨੇ ਵੇਖੋ ਲੱਭਦੇ।
ਜੋ ਇਹਨਾਂ ਦਾ ਹਾਲ, ਜਿੱਦਾਂ ਪਾਣੀ ਜਿਹੜਾ ਵਾ ਉਹ ਜਿਹੜਾ ਮੁਫਤ ਪਾਣੀ ਆ ਉਹ ਬੋਤਲਾਂ 'ਚ ਪਾ ਕੇ ਵੇਚ ਰਹੇ ਨੇ, ਰੋਟੀ ਦਾ ਤੇ ਪਤਾ ਨਹੀਂ ਇਹ ਕੀ ਕਰ ਦੇਣਗੇ, ਬਹੁਤ ਬੁਰਾ ਹਾਲ ਕਰ ਦੇਣਗੇ।
ਤੇ ਹੁਣ ਕੱਚੇ ਬਨੈਣ ਨਾਲ ਜਾਊ ਇੱਕ ਜਥਾ ਉੱਥੇ।
ਔਰ ਨਾਲ ਹੀ ਅਸੀਂ ਕਹਿੰਦੇ ਕਿ ਸਾਨੂੰ ਜਿਹੜਾ ਹੱਕ ਵਾ ਆਪਣੇ ਦੇਸ਼ ਦੇ ਵਿੱਚ, ਜਿਹੜਾ ਹਰ ਇਨਸਾਨ ਨੂੰ ਆਪਣੇ ਦੇਸ਼ 'ਚ ਹੱਕ ਹੁੰਦਾ ਕਿ ਉਹ ਜਿੱਥੇ ਮਰਜ਼ੀ ਫਰੀਲੀ ਜਾ ਸਕਦਾ, ਉਹ ਸਾਨੂੰ ਜਾਣ ਦਿੱਤਾ ਜਾਏ।
ਪਿਆ ਲੈ ਲਓ, ਹੁਣ ਵੇਖ ਲਓ, ਆਹ ਵੇਖ ਲਾ ਮੋਦੀ, ਆ ਗਈ ਸ਼ਾਨ ਬੱਬਰ, ਲੈ ਲਾ ਜਿੱਥੇ ਕਰਨੀ ਮਾਰਨੇ ਤੇ ਮਾਰਦੇ, ਛੱਡਣੇ ਛੱਡ ਦੇ, ਸੰਘਰਸ਼ ਜਿੱਤਣਾ ਹੀਗਾ, ਮਾਰ ਕੇ ਆਵਾਂਗੇ।
ਬਾਰਡਰ ਉੱਥੋਂ ਹਟਾਏ ਜਾਣ। ਕਿਉਂ ਅਸੀਂ ਪਾਕਿਸਤਾਨ ਥੋੜ੍ਹਾ ਜਾਣਾ, ਅਸੀਂ ਕਿਤੇ ਕਿਸੇ ਤੇ ਹਮਲਾ ਥੋੜ੍ਹਾ ਕਰਨ ਚੱਲੇ ਆ, ਅਸੀਂ ਤੇ ਆਪਣੀਆਂ ਮੰਗਾਂ ਦੱਸਣੀਆਂ ਉੱਥੇ ਜਾ ਕੇ।
ਭੰਬਲ ਭੂਸੇ ਹੀ ਪਾਇਆ, ਲੋਕ ਸਭਾ 'ਚ ਵੀ ਰੌਲਾ, ਸਾਰੇ ਰੌਲਾ ਪੈ ਗਿਆ ਜੋ। ਹੁਣ ਰੌਲਾ ਥੋੜਾ ਜਿਹਾ ਸਾਨੂੰ ਲੋੜ ਆ ਪਾਉਣ ਦੀ।
ਨਹੀਂ ਤੇ ਉਹ ਆ ਕੇ ਇੱਥੇ ਸੁਣਨ, ਸਾਡੀਆਂ ਮੰਗਾਂ ਤੁਹਾਡੇ ਥਰੂ ਪਹੁੰਚਦੀਆਂ ਉਹਨਾਂ ਕੋਲ।
ਤਗੜੇ ਹੋ ਕੇ ਨਾ ਦਿਓ ਮੇਰੇ ਵੀਰ ਪਿੰਡਾਂ 'ਚ, ਨਾ ਸ਼ਹੀਦੀਆਂ 'ਚ ਪਾਇਓ, ਮਗਰ ਖਲੋਤੇ ਰਹੋ।
ਪਰ ਉਹ ਤੇ ਇਸ ਤਰ੍ਹਾਂ ਬਣੇ ਬੈਠੇ ਨੇ, ਇੱਕੀ ਦਿਨ ਹੋ ਗਏ ਨੇ ਮਰਨ ਵਰਤੇ ਬੈਠਿਆਂ ਨੂੰ ਡੱਲੇਵਾਲ ਸਾਹਿਬ ਨੂੰ, ਉਹ ਤੇ ਉਡੀਕਣ ਡੇ ਨੇ ਵੀ ਕਦੋਂ ਮੈਂ ਕਹਿ ਨਹੀਂ ਸਕਦਾ ਕਿ ਜੋ ਸਰਕਾਰ ਦਾ ਰਵੱਈਆ ਹੈ ਕਿ ਜੋ ਮਰਜ਼ੀ ਹੋ ਜੇ, ਮਰਦੇ ਮਰ ਜਾਣ, ਅਸੀਂ ਇਹਨਾਂ ਨੂੰ ਇਹਨਾਂ ਦੀਆਂ ਮੰਗਾਂ ਸੁਣਨੀਆਂ ਹੀ ਨਹੀਂ।
ਆ ਜਾਓ ਜਿੱਦਾਂ ਤੋਂ ਅੱਜ ਇਕੱਠ ਕਰਕੇ ਦਿਖਾਤਾ ਨਾ, ਚੜ੍ਹਦੀ ਕਲਾ। ਪਾਰਟੀ ਤੋਂ ਹਾਂ। ਐਸ ਇਕੱਠ ਨੇ ਪਤਾ ਨਹੀਂ ਕਿੰਨੇ ਪੰਜਾਬ 'ਚ ਭਾਰਤ 'ਚ ਕਿੰਨਾ ਇਕੱਠ ਆ, ਅੱਜ ਮੋਦੀ ਨੂੰ ਹਿਲਾ ਕੇ ਰੱਖ ਦੇਣਾ। ਇਹ ਵੀ ਅੱਜ ਮੇਰੀਆਂ ਸਾਡੇ ਜ਼ਿਲ੍ਹਾ ਆਗੂ ਝਰਮਲ ਸਿੰਘ ਜੀ ਬੱਜੂਮਾਨ, ਹਾਂਜੀ ਧੰਨਵਾਦ ਜੀ।
ਮੇਰਾ ਨਾਂ ਜੀ ਜਸਵਿੰਦਰ ਸਿੰਘ ਬਾਠ ਆ, ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਆ। ਜਿਹੜੀ ਗੱਲ ਤੁਸੀਂ ਕੀਤੀ ਆ ਕਿ ਆਟੇ ਦਾ ਰੇਟ ਵੱਧ ਗਿਆ, ਅਜੇ ਤੇ ਇਹ ਆ ਕਿ ਆਟ ਜਿਹੜੀ ਕਣਕ ਆ, ਕਣਕ ਦੇ ਉੱਤੇ ਐਮ ਐਸ ਪੀ ਹੈਗੀ ਆ, ਅਜੇ ਇਹਦਾ ਫਿਰ ਵੀ ਕੰਟਰੋਲ ਆ ਥੋੜ੍ਹਾ।
ਆਹ ਜਿਹੜੀ ਸੰਗਤ ਆ ਭਾਈ, ਕਿਸੇ ਜਥੇਬੰਦੀ ਦਾ ਨਾਂ ਨਾ ਲੈਣਾ ਪਵੇ ਮੈਨੂੰ, ਇਹ ਥੋੜਾ ਬਹਿਣ ਦੀ ਕਿਰਪਾਲਤਾ ਕਰੋ। ਜਿਹੜੀ ਚਾਹ ਵੰਡ ਰਹੇ ਆ, ਚਾਹ ਕਿਤਲੀ ਚੋਂ ਪੈ ਜਾਣੀ ਆ ਤੇ ਗਲਾਸ 'ਚ ਪੈ ਜਾਣੀ, ਉਹਦੇ 'ਚ ਰੌਲੇ ਦਾ ਤੇ ਕੰਮ ਹੀ ਕੋਈ ਨਹੀਂ।
ਜੇ ਤੇਈ ਰੁਪਏ ਤੇਈ ਰੁਪਈਏ ਕਿਲੋ ਕਣਕ ਆ ਤੇ ਤੀਹ ਰੁਪਈਏ ਆਟਾ ਹਾਲੇ ਵੀ ਮਿਲ ਜਾਂਦਾ। ਪਰ ਚਿੰਤਾ ਇਸ ਗੱਲ ਦੀ ਆ ਕਿ ਜਦੋਂ ਪੂਰੀ ਤਰ੍ਹਾਂ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋ ਗਿਆ ਤੇ ਮੋਨੋਪੋਲੀ ਉਹਨਾਂ ਦੀ ਹੋ ਗਈ, ਜਦੋਂ ਉਹਨਾਂ ਆਪਣੀ ਮਰਜ਼ੀ ਦੇ ਰੇਟ ਕਰਨੇ ਆ, ਇਹੋ ਜਿਹੜਾ ਆਟਾ ਆ ਇਹ ਸਾਨੂੰ ਵੱਡੇ ਵੱਡੇ ਮਾਲ ਜਿਹੜੇ ਉਹਨਾਂ ਚੋਂ ਮਿਲਿਆ ਕਰਨਾ ਆ।
ਇਹ ਤੁਹਾਡੀ ਆਦਤ ਖਰਾਬ ਕਰਤੀ ਲੰਗਰਾਂ ਵਾਲਿਆਂ ਨੇ ਆਪ। ਇਸ ਕਰਕੇ ਚਾਹ ਜਿਹਨੂੰ ਜਿੱਥੇ ਮਿਲ ਜਾਂਦੀ ਮਿਲ ਗਈ। ਆਪ ਮੈਨੂੰ ਪਾਈ ਮੈਨੂੰ ਪਾਈ ਇਹ ਨਹੀਂ ਕਰਨਾ ਬਿਲਕੁਲ।
ਘੱਟ ਤੋਂ ਘੱਟ ਸੌ ਡੇਢ ਸੌ ਰੁਪਏ ਕਿਲੋ ਆਟਾ ਮਿਲਣਾ ਜਿੱਦਣ ਉਹਨਾਂ ਦਾ ਕਬਜ਼ਾ ਹੋ ਗਿਆ।
ਚਾਹ ਆ ਰਹੀ ਆ, ਪਿਆਲ ਕੇ ਭੇਜਾਂਗੇ ਭਾਵੇਂ ਪੰਜ ਵੱਜਣ।
ਇਸੇ ਗੱਲ ਦੀ ਤੇ ਲੜਾਈ ਆ, ਇਸ ਗੱਲ ਦੀ ਲੜਾਈ ਆ ਕਿ ਕਾਰਪੋਰੇਟ ਘਰਾਣਾ ਜਿਹੜਾ ਵਾ ਉਹਨੂੰ ਕਾਬਜ਼ ਨਹੀਂ ਹੋਣ ਦੇਣਾ ਚਾਹੁੰਦੇ, ਖਾਸ ਕਰਕੇ ਇਸ ਜਿਹੜੀ ਐਗਰੀਕਲਚਰ ਦਾ ਡਿਪਾਰਟਮੈਂਟ ਆ ਇਹਦੇ ਵਿੱਚ, ਕਿਉਂਕਿ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਹਰੇਕ ਬੰਦੇ ਨੂੰ ਜ਼ਰੂਰਤ ਹੈ ਇਹਦੀ, ਤੇ ਜੇ ਇਹਨਾਂ ਦੀ ਜਿਹੜੀ ਆ ਮਹਿੰਗਾਈ ਜਿਹੜੀ ਆ ਅਸਮਾਨ ਨੂੰ ਪਹੁੰਚ ਗਈ ਤੇ ਫੇਰ ਤੇ ਬਹੁਤ ਲੋਕ ਜਿਹੜੇ ਆ ਉਹ ਭੁੱਖੇ ਸੌਣਗੇ।
ਹਾਂਜੀ, ਅਗਲੀ ਬੇਨਤੀ ਕਰਦੇ ਆ, ਇਹ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਸਵਿੰਦਰ ਸਿੰਘ ਜੀ ਬਾਠ, ਉਹ ਵੀ ਲਾਗੇ ਆ ਜਾਣ। ਇਹ ਬਿਜਲੀ ਬੋਰਡ ਯੂਨੀਅਨ ਦੇ ਪ੍ਰਧਾਨ ਜਿਹੜੇ ਆ ਗੁਰਵੇਲ ਸਿੰਘ ਬੱਲ, ਉਹ ਵੀ ਲਾਗੇ ਰਹਿਣ, ਕਿਉਂਕਿ ਜਿਹੜੀ ਵੀ ਜਥੇਬੰਦੀ ਆ ਉਹਨਾਂ ਦਾ ਇੱਕ ਇੱਕ ਬੁਲਾਰਾ ਅਸੀਂ ਜ਼ਰੂਰ ਬੁਲਾਵਾਂਗੇ। ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਹਰਭਜਨ ਸਿੰਘ ਭੱਟੀ ਆ, ਜਿਹੜਾ ਮੇਰੇ ਕੋਲ ਆ ਜਾਂਦਾ ਉਹ ਮੈਨੂੰ ਦੱਸ ਦੇਵੇ ਕਿ ਮੈਂ ਇਸ ਜਥੇਬੰਦੀ ਦਾ ਬੰਦਾ ਪਹੁੰਚ ਗਿਆ।
ਇਸੇ ਚੀਜ਼ ਦੀ ਲੜਾਈ ਆ। ਅਸੀਂ ਲੋਕਾਂ ਨੂੰ ਇਹੀ ਅਵੇਅਰ ਕਰ ਰਹੇ ਆ ਕਿ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਆ, ਲੜਾਈ ਇਹ ਜਿਹੜੀ ਆ ਇਹ ਸਾਰੇ ਲੋਕਾਂ ਦੀ ਲੜਾਈ ਆ, ਸਾਰੀ ਦੁਨੀਆ ਦੀ ਲੜਾਈ ਆ।
ਕੀ ਕਹਿਣਾ ਚਾਹੁੰਦੇ, ਇਹ ਜਿਹੜਾ ਸੰਘਰਸ਼ ਚੱਲ ਰਿਹਾ ਲੰਬੇ ਸਮੇਂ ਤੋਂ, ਇਹ ਕਿੱਥੇ ਆ ਕੇ ਮੁੱਕੇਗਾ?
ਬਾਕੀ ਜੀ ਕਾਹਲੋਂ ਇਹ ਜ਼ਿਲ੍ਹਾ ਸਰਪ੍ਰਸਤ ਭਾਰਤੀ ਕਿਸਾਨ ਯੂਨੀਅਨ, ਉਹ ਬਾਈਟ ਵੀ ਦੇ ਰਹੇ ਸੀ, ਉਹਨਾਂ ਨੂੰ ਵੀ ਇੱਥੇ ਆਉਣ ਤੇ ਜੀਓ ਆਇਆਂ ਕਹਿੰਦੇ ਆ।
ਕਿਉਂਕਿ ਡੱਲੇਵਾਲ ਸਾਹਿਬ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੇ, ਸਿਹਤ ਉਹਨਾਂ ਦੀ ਜਿਹੜੀ ਉਹ ਬੜੀ ਨਾਜ਼ੁਕ ਹੋਈ ਜਾ ਰਹੀ ਹੈ।
ਕਹਿੰਦੇ ਸਾਡੀ ਸਿਹਤ ਠੀਕ ਨਹੀਂ ਗੀ, ਇਹ
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਸੰਘਰਸ਼ ਆ ਇਹ ਪਹਿਲਾਂ ਵੀ ਦਿੱਲੀ ਤੇ ਲੜ ਕੇ ਆਏ ਆ, ਹੁਣ ਫਿਰ ਦਸ ਮਹੀਨੇ ਹੋ ਗਏ ਲਗਾਤਾਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ, ਜਿੱਥੇ ਸਾਡੇ ਲੀਡਰ ਸਰਦਾਰ ਡੱਲੇਵਾਲ ਸਾਹਿਬ ਜਿਹੜੇ ਉਹ ਇਸ ਵੇਲੇ ਮਰਨ ਵਰਤ ਤੇ ਅੱਜ ਤੇਈ ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਪਰ ਇਸ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ।
ਪਾਤਸ਼ਾਹ ਕਿਰਪਾ ਕਰਨ। ਹਾਂਜੀ, ਇਹ ਗੁਰਾਇਆ ਕੋਟ ਤੋਂ ਲੰਗਰ ਲੈ ਕੇ ਆਏ ਆ, ਉਹ ਕੇਵਲ ਅੱਗੇ ਬੀਬੀਆਂ ਵਾਸਤੇ ਪਹਿਲਾਂ ਵੰਡਿਆ ਜਾਏਗਾ ਤੇ ਕੋਈ ਐਡੀ ਵੱਡੀ ਗੱਲ ਵੀ ਨਹੀਂ ਵੀ ਤੁਸੀਂ ਗਿਆਰਾਂ ਵਜੇ ਆਏ ਜੋ ਤੇ ਹੁਣ ਤੁਹਾਨੂੰ ਭੁੱਖ ਲੱਗ ਗਈ ਆ। ਇਹ ਹਫੜਾ ਦਫੜੀ ਨਹੀਂ ਚਾਹੀਦੀ।
ਜੂੰ ਕਿਉਂ ਨਹੀਂ ਸਰਕ ਰਹੀ? ਕਿਉਂਕਿ ਇਹ ਕਾਰਪੋਰੇਟ ਘਰਾਣੇ ਦੀ ਸਰਕਾਰ ਆ।
ਅਸੀਂ ਬਾਰ-ਬਾਰ ਤੁਹਾਨੂੰ ਇਹ ਕਰਕੇ ਸਖਤੀ ਨਾਲ ਸਟੇਜ ਤੋਂ ਹੁਕਮ ਦਿੰਦੇ ਆ, ਕੇਵਲ ਬੀਬੀਆਂ ਵਾਸਤੇ।
ਜਿਹੜੇ ਦੇਸ਼ ਆਜ਼ਾਦ ਕਰਾਉਣ ਵਾਲੇ ਹਨ ਲੋਕ, ਤਰਾਨਵੇਂ ਪਰਸੈਂਟ ਕੁਰਬਾਨੀਆਂ ਪੰਜਾਬੀਆਂ ਦੀਆਂ ਨੇ। ਹਰੀ ਕ੍ਰਾਂਤੀ ਇਹਨਾਂ ਲਿਆਂਦੀ, ਭੁੱਖਿਆਂ ਦਾ ਢਿੱਡ ਇਹਨਾਂ ਭਰਿਆ, ਪਰ ਇਹ ਦੇਸ਼ ਚੱਲ ਗਿਆ ਵਾ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ, ਜਿਨ੍ਹਾਂ ਦਾ ਕੋਈ ਯੋਗਦਾਨ ਨਹੀਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਉਹਨਾਂ ਦੇ ਹੱਥਾਂ ਚੱਲ ਗਿਆ।
ਹਾਂਜੀ, ਆ ਮਨਜੀਤ ਸਿੰਘ ਬਸੰਤਕੌਰ, ਜਿਹੜੇ ਬੁਲਾਰਿਆਂ ਦਾ ਨਾਂ ਲੈਂਦੇ ਦੁਬਾਰੇ ਨਾਂ ਨਹੀਂ ਜੇ ਆਉਣਾ। ਹਾਂਜੀ ਹਾਂਜੀ
ਉਹ ਅੱਜ ਚਾਹੁੰਦੇ ਨੇ ਉਹਨੂੰ ਸਾਰਾ ਵਪਾਰੀਆਂ ਦੇ ਹੱਥਾਂ ਦੇ ਵਿੱਚ ਚਲੇ ਜੇ।
ਗੁਰਵੇਲ ਸਿੰਘ, ਹਾਂਜੀ ਗੁਰਵੇਲ ਸਿੰਘ ਬਿਜਲੀ ਬੋਰਡ ਯੂਨੀਅਨ ਦੇ ਪ੍ਰਧਾਨ, ਉਹ ਆ ਜਾਣ।
ਜਿਹੜੀ ਖੇਤੀ ਦੇ ਉੱਤੇ ਕਰੋਨਾ ਕਾਲ ਲੰਘਿਆ, ਜਿਹਦੇ ਵਿੱਚ ਜਿਹੜੀ ਜਿਹੜੀ ਸਾਡੀ ਆ ਸਿਰਫ ਗਰੋਥ ਜਿਹੜੀ ਕੀਤੀ ਆ ਤੇ ਉਹ ਕਿਸਾਨੀ ਦੇ ਜਿਹੜਾ ਇਹ ਖਾਣ ਪੀਣ ਵਾਲੀਆਂ ਚੀਜ਼ਾਂ ਇਹ 'ਚ ਕੀਤੀ ਆ।
ਉਹਨਾਂ ਤੋਂ ਬਾਅਦ ਅਗਲਾ ਬੁਲਾਰਾ ਮੇਰੇ ਲਾਗੇ ਆ ਜੇ ਜੀ। ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ,
ਉਹ ਇਸ ਕਰਕੇ ਆਖਿਆ ਹੁਣ ਕਾਰਪੋਰੇਟ ਘਰਾਣਿਆਂ ਦੀ ਇਹਦੇ ਉੱਤੇ, ਇਹ ਚਾਹੁੰਦੇ ਨੇ ਵੀ ਇਹਦੇ ਉੱਤੇ ਕਬਜ਼ਾ ਕਿਸੇ ਨਾ ਕਿਸੇ ਤਰੀਕੇ ਕਿੱਦਾਂ ਇਹਦੇ ਉੱਤੇ ਕੀਤਾ ਜਾ ਸਕੇ।
ਅਣਖ ਮਰੇ ਤੇ ਕੌਮ ਹੈ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਕੌਮ ਜੇ ਜਰ ਜਾਂਦੀ।
ਉਹ ਸਾਰਾ ਇਹਨਾਂ ਦੇ ਹੱਥਾਂ, ਅਡਾਨੀਆਂ ਅੰਬਾਨੀਆਂ ਦੇ ਹੱਥਾਂ ਤੇ ਵੱਡੇ ਵੱਡੇ ਸੈਲੋ ਪਲਾਂਟ ਬਣ ਗਏ ਨੇ, ਵੱਡੇ ਵੱਡੇ ਮਾਲ ਬਣ ਰਹੇ ਨੇ।
ਬਹੁਤ ਸਤਿਕਾਰਯੋਗ ਵੱਖ ਵੱਖ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਅੱਜ ਬਟਾਲੇ ਰੇਲਵੇ ਸਟੇਸ਼ਨ ਤੇ ਬੈਠੇ ਮੇਰੇ ਬਹੁਤ ਸਤਿਕਾਰਯੋਗ ਕਿਸਾਨ ਵੀਰ, ਸਾਡੀਆਂ ਭੈਣਾਂ, ਮੈਂ ਆਪਣੇ ਵਿਚਾਰ ਪੇਸ਼ ਕਰਨ ਤੋਂ ਪਹਿਲਾਂ ਦੋ ਤਿੰਨ ਨਾਅਰੇ ਮਾਰਨੇ ਆ ਤੇ ਨਾਅਰੇ ਨਾਲ ਆਵਾਜ਼ ਤੁਸੀਂ ਜਿਹੜੀ ਆ ਪੂਰੀ
ਇਹਦੇ ਵਿੱਚ ਗਰੀਬ ਵੀ ਮਰਨਾ ਵਾ, ਮਜ਼ਦੂਰ ਵੀ ਮਰਨਾ ਵਾ, ਛੋਟਾ ਵਪਾਰੀ ਵੀ ਮਰਨਾ ਵਾ। ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਹੈਗੀ, ਇਹ ਇਹਦੇ ਵਿੱਚ ਹਰ ਵਰਗ ਦੀ ਲੜਾਈ ਆ, ਕਿਉਂਕਿ ਜਿਹੜਾ ਜਿੰਨਾ ਵੀ ਇਸ ਵੇਲੇ ਦੇਸ਼ ਦਾ ਹੱਕ ਆ ਸਾਰਾ, ਉਹ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਚੰਦ ਜਿਹੜੇ ਵਪਾਰੀ ਆ ਉਹਨਾਂ ਦੇ ਹੱਥਾਂ ਦੇ ਵਿੱਚ ਘੱਲਣਾ ਚਾਹੁੰਦੇ ਨੇ। ਇਹ ਸਿਰਫ ਲੜਾਈ ਉਹਨਾਂ ਦੇ ਖਾਤਰ ਆ, ਜਿਹੜੇ ਗੁਜਰਾਤੀਏ ਆਣ ਕੇ ਦਿੱਲੀ ਦੇ ਉੱਤੇ ਕਬਜ਼ ਹੋ ਗਿਆ, ਇਹ ਉਹਨਾਂ ਦੇ ਖਿਲਾਫ ਵੱਡੀ ਲੜਾਈ ਲੜੀ ਜਾ ਰਹੀ ਹੈ।
ਸਰਦਾਰ ਜੀ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕਿਸਾਨ ਜਥੇਬੰਦੀ ਅੱਜ ਇੱਥੇ ਟਰੈਕ ਤੇ ਬੈਠੀ ਆ ਤੇ ਕੀ ਕਹਿਣਾ ਚਾਹੁੰਦੇ ਹੋ, ਸੰਘਰਸ਼ ਦਾ ਅਗਲਾ ਰੂਪ ਕੀ ਹੋਵੇਗਾ? ਡੱਲੇਵਾਲ ਜੀ ਨੂੰ ਜੇ ਕੋਈ ਨੁਕਸਾਨ ਹੁੰਦਾ ਹੈ ਤੇ ਕਿਸਾਨ ਜਥੇਬੰਦੀ ਨੂੰ ਵੱਡਾ ਨੁਕਸਾਨ ਹੋਵੇਗਾ। ਕਿਸਾਨ ਜਥੇਬੰਦੀਆਂ ਏਕਾ ਕਿਉਂ ਨਹੀਂ ਕਰਦੀਆਂ, ਵੱਖ-ਵੱਖ ਕਿਉਂ ਲੜਦੀਆਂ?
ਵੇਖੋ, ਅੱਜ ਜਿਹੜਾ ਦਿੱਤਾ ਸੀ ਅਸੀਂ ਸੱਦਾ ਦਿੱਤਾ ਸੀ, ਉਹ ਬਾਰਾਂ ਤੋਂ ਤਿੰਨ ਵਜੇ ਤੱਕ ਹੈ ਜੀ ਟਰੈਕ ਜਿਹੜਾ ਜਾਮ ਕਰਨ ਦਾ। ਇਹਦੇ ਤੋਂ ਅੱਗੇ ਜਿਹੜਾ ਤੁਸੀਂ ਸਵਾਲ ਕੀਤਾ ਜਥੇਬੰਦੀਆਂ ਵਾਲਾ, ਜਿਹੜਾ ਐਸਕੇਐਮ ਚੱਲਦਾ ਆ ਰਿਹਾ ਜੀ, ਇੱਕ ਐਸਕੇਐਮ ਨਾਨ ਪੋਲੀਟੀਕਲ ਜਿਹੜੇ ਮੋਰਚੇ ਚੱਲ ਰਹੇ ਆ, ਐਸਕੇਐਮ ਜਿਹੜਾ ਦੂਸਰਾ, ਉਹਨਾਂ ਦੀ ਅੱਜ ਦੋ ਵਜੇ ਮੀਟਿੰਗ ਸੱਦੀ ਹੈ ਸਾਰੀਆਂ ਯੂਨੀਅਨਾਂ ਨੇ। ਸਾਨੂੰ ਆਸ ਆ ਵੀ ਸਾਰੇ ਇਕੱਠੇ ਹੋ ਜਾਣਗੇ, ਸ਼ਾਇਦ ਅੱਜ ਸ਼ਾਮ ਤੱਕ ਹੀ ਐਲਾਨ ਹੋ ਜੇ ਤੇ ਸਾਡੀ ਵੀ ਅਪੀਲ ਆ ਵੀ ਉਹ ਇਕੱਠੇ ਰੂਪਰੇਖਾ ਇਹ ਸੰਘਰਸ਼ ਦੀ ਲੜਨਗੇ। ਅੱਗੇ ਆਉਣ ਵਾਲਾ ਸਮਾਂ ਵੇਖੋ, ਜਗਜੀਤ ਸਿੰਘ ਡੱਲੇਵਾਲ ਅੱਜ ਤੇਈਵਾਂ ਦਿਨ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠੇ। ਜੇ ਜਾ ਕੇ ਵੇਖੀਏ ਤਾਂ ਉਹਨਾਂ ਦੀ ਜਿਹੜੀ ਹਾਲਾਤ ਆ, ਜੋ ਡਾਕਟਰਾਂ ਮੁਤਾਬਕ ਜਾਂ ਅਸੀਂ ਤੇ ਫਿਜ਼ੀਕਲੀ ਵੀ ਲਾਗੇ ਉਹਨਾਂ ਦੇ ਬੈਠ ਕੇ ਆਏ ਆ, ਬੜੀ ਨਾਜ਼ੁਕ ਹਾਲਤ ਹੈ ਉਹਨਾਂ ਦੀ। ਤੇਈ ਦਿਨ ਬਾਅਦ ਜਦੋਂ ਇਸ ਉਮਰ ਦੇ ਵਿੱਚ ਕੋਈ ਬੰਦਾ ਰੋਟੀ ਨਹੀਂ ਖਾਂਦਾ, ਤੇ ਅਸੀਂ ਪਲਾਨ ਸਾਡੀ ਇਹ ਹੈ ਵੀ ਇਹ ਜਿਹੜੇ ਲੀਡਰ ਆ ਇਹ ਛੇਤੀ ਪੈਦਾ ਨਹੀਂ ਹੁੰਦੇ। ਵੀਹ, ਚਾਲੀ, ਪੰਜਾਹ ਸਾਲ ਦੀ ਮਿਹਨਤ ਤੋਂ ਬਾਅਦ ਡੱਲੇਵਾਲ ਸਾਹਿਬ ਵਰਗੇ ਲੀਡਰ ਜਿਹੜੇ ਆ ਉਹ ਨਿਕਲਦੇ ਸੰਘਰਸ਼ਾਂ ਦੇ ਉੱਤੇ। ਸਾਡੀ ਇਹ ਸਰਕਾਰ ਨੂੰ ਚੇਤਾਵਨੀ ਆ ਕਿ ਜੇ ਕੋਈ ਘਟਨਾ ਵਾਪਰਦੀ ਆ, ਸਾਡਾ ਸੰਘਰਸ਼ ਤੇ ਐਜੀਟੇਸ਼ਨ ਇਦਾਂ ਚੱਲਣਾ ਹੀ ਚੱਲਣਾ, ਪਰ ਇਹ ਜਿਹੜਾ ਕਾਨੂੰਨ ਵਿਵਸਥਾ ਦੀ ਹਾਲਾਤ ਆ ਇਹ ਵੀ ਖਰਾਬ ਹੋ ਸਕਦੀ ਆ। ਅਸੀਂ ਸਟੇਟ ਸਰਕਾਰ ਨੂੰ, ਇੰਡੀਆ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਮੰਗਾਂ ਵੱਲ ਛੇਤੀ ਤੋਂ ਛੇਤੀ ਧਿਆਨ ਦੇ ਕੇ ਇਹ ਮੰਗਾਂ ਹੱਲ ਕੀਤੀਆਂ ਜਾਣ। ਗੱਲਬਾਤ ਦਾ ਰਾਹ, ਸਾਡੀਆਂ ਆਫਰਾਂ ਕਈ ਵਾਰੀ ਗਈਆਂ, ਪਰ ਉਹ ਗੱਲਾਂ ਬਾਤੀਂ, ਅਖਬਾਰੀ ਬਿਆਨ, ਉਹ ਗੋਦੀ ਮੀਡੀਆ ਤੱਕ ਹੀ ਰਹਿ ਜਾਂਦੇ ਆ, ਉਹ ਕੋਈ ਅਗਾੜੀ ਪ੍ਰੈਕਟੀਕਲ ਜਿਹੜੀ ਆ ਉਹ ਗੱਲਬਾਤ ਉਹ ਨਹੀਂ ਹੁੰਦੀ। ਸਾਡੀ ਅਪੀਲ ਆ ਵੀ ਇਹ ਜਲਦੀ ਤੋਂ ਜਲਦੀ ਗੱਲਬਾਤ ਸ਼ੁਰੂ ਹੋਏ ਤਾਂ ਕਿ ਜਿਹੜੀ ਡੱਲੇਵਾਲ ਸਾਹਿਬ ਦੀ ਕੀਮਤੀ ਜਾਨ ਆ ਉਹ ਬਚਾਈ ਜਾ ਸਕੇ।
ਮੇਰਾ ਆਖਰੀ ਸਵਾਲ, ਤੇਈ ਦਿਨ ਹੋ ਗਏ ਤੁਸੀਂ ਕਿਹਾ ਭੁੱਖ ਹੜਤਾਲ ਨੂੰ, ਕੀ ਤੇਈ ਦਿਨ ਦੇ ਵਿੱਚ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਵੱਲੋਂ ਤੁਹਾਡੇ ਨਾਲ ਗੱਲਬਾਤ ਕੀਤੀ ਗਈ ਹੈ ਕਿ ਭੁੱਖ ਹੜਤਾਲ ਖਤਮ ਹੋਣੀ ਚਾਹੀਦੀ ਹੈ?
ਨਹੀਂ, ਇਸੇ ਬਾਰੇ ਪਹਿਲੋਂ ਛੋਟੇ ਜ਼ਿਲ੍ਹੇ ਲੈਵਲ ਦੇ ਜਿਹੜੇ ਪ੍ਰਸ਼ਾਸਨ ਸੀ ਉਹ ਆਉਂਦਾ ਸੀ ਗੱਲਬਾਤ ਕਰਨ, ਪਰ ਜਿਹੜੇ ਡੱਲੇਵਾਲ ਸਾਹਿਬ ਆ ਉਹ ਅਟੱਲ ਉਹਨਾਂ ਨੇ ਧਾਰਿਆ ਵੀ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਉਹ ਮੰਨੀਆਂ ਜਾਣ, ਮੇਨ ਵਿੱਚ ਐਮਐਸਪੀ ਦੀ ਜਿਹੜੀ ਗਰੰਟੀ ਆ। ਉਹਦੇ ਤੋਂ ਇਲਾਵਾ ਸੁਪਰੀਮ ਕੋਰਟ ਵਿੱਚ ਵੀ ਸੁਣਵਾਈ ਹੋਈ, ਫਿਰ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਕਿ ਤੁਸੀਂ ਜਾ ਕੇ ਪ੍ਰਸ਼ਾਸਨ ਦੇ ਜਾਂ ਕੇਂਦਰ ਦੇ ਜਿਹੜੇ ਅਧਿਕਾਰੀ ਆ ਉਹ ਪਰਸੋਂ ਆਏ ਆ, ਉਹਨਾਂ ਗੱਲਬਾਤ ਕੀਤੀ ਆ, ਪਰ ਉਹਦੇ ਤੋਂ ਅੱਗੇ ਜਿਹੜਾ ਮੈਂ ਕਹਿ ਸਕਦਾ ਵੀ ਹਾਲੀ ਕੋਈ ਜਿਹੜਾ ਸੱਦਾ ਕੋਈ ਰਸਮੀ ਹੁੰਦਾ ਵੀ ਅਸੀਂ ਬਹਿ ਕੇ ਇੱਥੇ ਟੇਬਲ ਤੇ ਟਾਕ ਕਰੀਏ, ਉਹ ਸਾਨੂੰ ਹਾਲੀ ਤੱਕ ਨਹੀਂ ਮਿਲਿਆ ਜੀ।
ਤੇ ਇਹ ਸੀ ਜੀ ਕਿਸਾਨ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਦੱਸਿਆ ਕਿ ਸੰਘਰਸ਼ ਉਹਨਾਂ ਵੱਲੋਂ ਵੱਖ-ਵੱਖ ਸੰਕੇਤਕ ਰੂਪਾਂ ਵਿੱਚ ਦਿੱਤਾ ਜਾ ਰਿਹਾ ਹੈ, ਜਿੱਦਾਂ ਅੱਜ ਰੇਲਵੇ ਟਰੈਕ ਸਮਾ ਪੰਜਾਬ ਅੰਦਰ ਰੋਕੇ ਗਏ ਹਨ। ਉਧਰ ਉਹਨਾਂ ਕਿਹਾ ਕਿ ਡੱਲੇਵਾਲ ਦਾ ਲਗਾਤਾਰ ਮਰਨ ਵਰਤ ਜਾਰੀ ਹੈ ਔਰ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਕਿਸਾਨ ਜਥੇਬੰਦੀਆਂ ਸੰਘਰਸ਼ ਕਰਦੀਆਂ ਰਹਿਣਗੀਆਂ। ਬਟਾਲਾ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।